ਦੋ ਪੰਜਾਬੀ ਮੁੰਡੇ ਕਿਡਨੈਪ ਹੋ ਗਏ ਆ ਗੁਆਟੀਮਾਲਾ ਦੇ ਵਿੱਚ। ਇਹ ਕਿਡਨੈਪ ਹੋਏ ਸੀਗੇ ਅੱਜ ਤੋਂ 3 ਮਹੀਨੇ ਪਹਿਲਾਂ ਤੇ ਘਰਦਿਆਂ ਨੂੰ ਕਾਲ ਆਉਂਦੀ ਆ। ਪਹਿਲਾਂ ਤੁਸੀਂ ਇਹ ਮੁੰਡਿਆਂ ਦੀ ਵੀਡੀਓ ਦੇਖੋ, ਫਿਰ ਮੈਂ ਤੁਹਾਨੂੰ ਸਾਰੀ ਸਟੋਰੀ ਦੱਸਦਾ ਆ।
ਪਾਪਾ, ਇਹਨਾਂ ਸਾਨੂੰ ਕਿਡਨੈਪ ਕਰ ਲਿਆ ਯਾਰ। ਸਾਹਿਬ ਵੀ ਮੇਰੇ ਨਾਲ ਏ। ਗੁਰਜੋਤ ਭਾਈ ਤੇ ਮਾਈਕਲ ਭਾਈ ਨਾਲ ਗੱਲ ਕਰਕੇ ਇਹਨਾਂ ਨੂੰ ਪੈਸੇ ਪਾ ਦਿਓ ਜਿੰਨੇ ਆਂਦੇ ਨੇ, ਨਹੀਂ ਇਹਨਾਂ ਸਾਨੂੰ ਮਾਰ ਦੇਣਾ। ਪਾਪਾ ਪਲੀਜ਼, ਪੈਸੇ ਪਾ ਦਿਓ ਸਾਨੂੰ, ਇਹਨਾਂ ਬੜਾ ਕੁੱਟਿਆ ਸਾਨੂੰ। ਪਾਪਾ ਪਲੀਜ਼।
ਅੰਕਲ ਜੀ, ਪੈਸੇ ਪਾ ਦਿਓ।
ਵੀਡੀਓ ਤੁਸੀਂ ਸਾਰਿਆਂ ਨੇ ਦੇਖ ਹੀ ਲਈ ਹੈ। ਇੱਕ ਵੀਡੀਓ ਤੁਸੀਂ ਹੋਰ ਦੇਖੋ ਮੁੰਡਿਆਂ ਦੀ ਕੁੱਟਮਾਰ ਹੁੰਦੀ ਦੀ।
Hijo de tu puta madre, nosotros estamos jugando. Te apuras con esa puta mierda.
ਇਹ ਮੈਂ ਜ਼ਿਆਦਾ ਨਹੀਂ ਦਿਖਾ ਸਕਦਾ ਕਿਉਂਕਿ ਬਾਅਦ ਦੇ ਵਿੱਚੋਂ ਫਿਰ ਵੀਡੀਓ ਜਿਹੜੀ ਬੰਦ ਹੋ ਜਾਣੀ। ਉਸ ਤੋਂ ਬਾਅਦ ਤੁਸੀਂ ਇੱਕ ਵੀਡੀਓ ਹੋਰ ਦੇਖੋ, ਮੁੰਡੇ ਦੇ ਚਿਹਰੇ ਤੇ ਡਰ ਦੇਖੋ। ਇੱਕ ਵੀਡੀਓ ਹੋਰ ਦੇਖੋ ਆਹ।
Vaya R, ya vamos de salida. En nombre de Dios, todo va a salir bien.
ਜਿਹੜਾ ਬੰਦਾ ਮੂਹਰੇ ਬੈਠਾ ਆ ਮੁੰਡਾ, ਮੁੰਡੇ ਦਾ ਨਾਮ ਹੈਗਾ ਆ ਯੁਵਰਾਜ ਸਿੰਘ, ਸਨ ਆਫ ਕੁਲਦੀਪ ਸਿੰਘ। ਹਰਿਆਣੇ ਕੈਥਲ ਦੇ ਵਿੱਚ ਪਿੰਡ ਪੈਂਦਾ ਮੋਹਣਾ, ਉੱਥੋਂ ਦਾ ਇੱਕ ਮੁੰਡਾ ਹਰਿਆਣੇ ਦਾ ਆ ਤੇ ਨਾਲ ਇਹਦੇ ਮੁੰਡਾ ਆ ਪੰਜਾਬ ਤੋਂ, ਉਹਦਾ ਨਾਮ ਹੈਗਾ ਆ ਸਾਹਿਬ ਸਿੰਘ ਤੇ ਹੁਸ਼ਿਆਰਪੁਰ ਦੇ ਵਿੱਚ ਪਿੰਡ ਪੈਂਦਾ ਆ ਮੋਹਰੀਆਂ, ਉੱਥੋਂ ਦਾ ਮੁੰਡਾ ਆ। ਅਕਤੂਬਰ ਮਹੀਨੇ 2024 ਦੇ ਵਿੱਚ ਘਰਦਿਆਂ ਨੂੰ ਇਹ ਕਾਲ ਆਉਂਦੀ ਆ ਕਿ ਵੀ ਤੁਹਾਡਾ ਮੁੰਡਾ ਅਸੀਂ ਅਮਰੀਕਾ ਲੈ ਕੇ ਜਾ ਰਹੇ ਹਾਂ ਤੇ ਤਕਰੀਬਨ ਫਿਰ 19 ਦਸੰਬਰ ਨੂੰ ਕਾਲ ਆਉਂਦੀ ਹੈ ਕਿ ਤੁਹਾਡਾ ਮੁੰਡਾ ਜਿਹੜਾ ਆ ਉਹ ਕਿਡਨੈਪ ਹੋ ਗਿਆ ਆ ਗੁਆਟੀਮਾਲਾ ਦੇ ਵਿੱਚ, 20,000 ਡਾਲਰ ਦਿਓ, ਨਹੀਂ ਤੁਹਾਡੇ ਮੁੰਡੇ ਨੂੰ ਅਸੀਂ ਮਾਰ ਦੇਵਾਂਗੇ। ਜਦੋਂ ਪਰਿਵਾਰ ਵਾਲੇ ਏਜੰਟ ਦੇ ਨਾਲ ਗੱਲ ਕਰਦੇ ਆ ਤਾਂ ਏਜੰਟ ਕਹਿੰਦਾ ਵੀ ਅਸੀਂ ਪੈਸੇ ਦੇ ਦਿੰਦੇ ਹਾਂ, ਤੁਹਾਡਾ ਮੁੰਡਾ ਛੁਡਵਾ ਦਿੰਦੇ ਆ, ਪਰ ਮੁੰਡੇ ਨੂੰ ਨਹੀਂ ਛੱਡਿਆ ਜਾਂਦਾ। ਏਜੰਟ ਕੋਸ਼ਿਸ਼ਾਂ ਕਰਦੇ ਨੇ ਤੇ ਪਰਿਵਾਰ ਵਾਲਿਆਂ ਵੱਲੋਂ ਫਿਰ ਏਜੰਟ ਨੂੰ ਜਿਹੜਾ ਆ ਪੁਲਿਸ ਵਾਲਿਆਂ ਨੂੰ ਚੁਕਵਾ ਦਿੱਤਾ ਜਾਂਦਾ ਆ। ਇਸ ਟਾਈਮ ਏਜੰਟ ਜਿਹੜਾ ਆ ਉਹ ਪੁਲਿਸ ਦੀ ਹਿਰਾਸਤ ਦੇ ਵਿੱਚ ਆ। ਇੱਕ ਏਜੰਟ ਜਿਹੜਾ ਆ ਉਹ ਫਰਾਰ ਆ ਤੇ ਹਜੇ ਤੱਕ ਮੁੰਡਿਆਂ ਦਾ ਨਹੀਂ ਪਤਾ ਵੀ ਮੁੰਡੇ ਕਿੱਥੇ ਆ, ਕਿਹੜੇ ਹਾਲਾਤਾਂ ਦੇ ਵਿੱਚ ਨੇ, ਜਾਂ ਉਹ ਹੈਗੇ ਵੀ ਆ ਜਾਂ ਨਹੀਂ ਹੈਗੇ। ਜੇਕਰ ਕਿਸੇ ਨੇ ਵੀ ਇਹਨਾਂ ਮੁੰਡਿਆਂ ਨੂੰ ਦੇਖਿਆ ਹੋਵੇ ਗੁਆਟੀਮਾਲਾ ਏਰੀਏ ਦੇ ਵਿੱਚ ਜਾਂ ਆਸੇ-ਪਾਸੇ ਕਿਤੇ ਹੋਰ ਪਾਸੇ ਦੇਖਿਆ ਹੋਵੇ ਤਾਂ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਤੇ ਬੜਾ ਧੰਨਵਾਦ ਹੋਵੇਗਾ ਤੁਹਾਡਾ। ਤੇ ਸਾਡੀ ਟੀਮ ਗੁਆਟੀਮਾਲਾ ਦੇ ਵਿੱਚ ਤਕਰੀਬਨ ਲੱਗੀ ਹੋਈ ਆ, ਨਿਕਾਰਾਗੁਆ, ਗੁਆਟੀਮਾਲਾ, ਪੇਰੂ, ਇਧਰਲੇ ਏਰੀਆ ਦੇ ਵਿੱਚ ਕੰਮ ਕਰ ਰਹੀ ਆ। ਨਿੰਦਰ ਭੈਣ ਇੰਡੀਅਨ ਤਾਜ ਮਹਿਲ ਰੈਸਟੋਰੈਂਟ ਵਾਲੇ ਲੱਗੇ ਹੋਏ ਨੇ, ਸਾਰੀ ਟੀਮ ਕੰਮ ਕਰ ਰਹੀ ਆ ਤੇ ਬਹੁਤ ਸਾਰੇ ਮੁੰਡੇ ਅਸੀਂ ਪੰਜਾਬ ਘਰ ਦੇ ਵਿੱਚ ਪਹੁੰਚਾ ਵੀ ਚੁੱਕੇ ਆ, ਜਿਨ੍ਹਾਂ ਦੇ ਵਿੱਚ ਬਹੁਤ ਸਾਰੀਆਂ ਕੁੜੀਆਂ ਵੀ ਨੇ ਜਿਹੜੀਆਂ ਸਹੀ ਸਲਾਮਤ ਆਪਣੇ ਘਰਾਂ ਦੇ ਵਿੱਚ ਪਹੁੰਚ ਚੁੱਕੀਆਂ ਨੇ। ਅਸੀਂ ਵੀਡੀਓ ਤਾਂ ਨਹੀਂ ਪਾ ਰਹੇ ਕਿ ਹਰ ਇੱਕ ਦੀ ਆਪੋ ਆਪਣੀ ਪ੍ਰਾਈਵੇਸੀ ਆ ਤੇ ਅਸੀਂ ਕਿਸੇ ਦਾ ਚਿਹਰਾ ਦਿਖਾ ਕੇ ਇਹ ਨਹੀਂ ਚਾਹੁੰਦੇ ਕਿ ਵੀ ਕਿਸੇ ਨੂੰ ਅਸੀਂ ਜਲੀਲ ਕਰੀਏ ਕਿ ਅਸੀਂ ਇਹਨਾਂ ਇਹਨਾਂ ਨੂੰ ਪਹੁੰਚਾਇਆ ਆ। ਸਾਨੂੰ ਪਤਾ ਹੈ ਤੇ ਉਹਨਾਂ ਨੂੰ ਪਤਾ ਹੈ ਕਿ ਵੀ ਉਹ ਆਪੋ ਆਪਣੇ ਘਰਾਂ ਦੇ ਵਿੱਚ ਪਹੁੰਚ ਗਏ ਨੇ ਤੇ ਸਾਡੇ ਕੋਲ ਪ੍ਰੂਫ ਵੀ ਹੈਗੇ ਨੇ ਕਿ ਅਸੀਂ ਇੰਨੇ ਮੁੰਡੇ ਹੁਣ ਤੱਕ ਪਹੁੰਚਾ ਚੁੱਕੇ ਹਾਂ ਬਿਨਾਂ ਸੋਸ਼ਲ ਮੀਡੀਆ ਦੇ ਉੱਪਰ ਪਾਏ ਹੋਏ।
ਪਰ ਇਹ ਮੁੰਡੇ ਜਿਹੜੇ ਆ, ਇਹਨਾਂ ਦਾ ਵਾਕਈ ਨਹੀਂ ਪਤਾ ਲੱਗ ਰਿਹਾ। ਅਸੀਂ ਪੁਲਿਸ ਦੇ ਵਿੱਚ ਰਿਪੋਰਟ ਵੀ ਦਿੱਤੀ ਹੋਈ ਆ ਤੇ ਲੋਕਲ 20 ਬੰਦਿਆਂ ਤੋਂ ਪੁੱਛਗਿੱਛ ਕੀਤੀ ਆ ਤੇ ਨਹੀਂ ਪਤਾ ਲੱਗ ਰਿਹਾ। ਜੇਕਰ ਕੋਈ ਏਜੰਟ ਇਸ ਵੀਡੀਓ ਨੂੰ ਦੇਖ ਰਿਹਾ ਆ, ਉਹਦੇ ਕੋਈ ਕਨੈਕਸ਼ਨ ਹੈਗੇ ਆ ਉੱਥੇ ਜਿਹੜੇ ਕਿ ਡੰਕਰਾਂ ਦੇ ਨਾਲ, ਤਾਂ ਇਹਨਾਂ ਮੁੰਡਿਆਂ ਦਾ ਪਤਾ ਕਰੋ ਤੇ ਹੈਲਪ ਕਰੋ ਯਾਰ, ਤੁਹਾਡਾ ਧੰਨਵਾਦ ਹੋਵੇਗਾ। ਤੁਸੀਂ ਬਥੇਰਾ ਪੈਸਾ ਕਮਾਇਆ ਆ, ਚਲੋ ਕਿਸੇ ਦਾ ਪੁੱਤ ਵਾਪਸ ਆਉਂਦਾ ਹੈ ਤੇ ਆਪਾਂ ਰਲ ਮਿਲ ਕੇ ਇਹ ਹਿੰਮਤ ਮਾਰ ਸਕਦੇ ਆ। ਮੇਰਾ ਨੰਬਰ ਨੋਟ ਕਰ ਲਓ, ਜੇਕਰ ਕਿਸੇ ਕੋਲ ਇਨਫੋਰਮੇਸ਼ਨ ਹੋਵੇ ਮੈਨੂੰ ਦੇ ਸਕਦੇ ਹੋ, 0033612357340, 0033612357340। ਤੇ ਪਰਿਵਾਰ ਦੇ ਨੰਬਰ ਨੋਟ ਕਰ ਲਓ, ਜੇਕਰ ਤੁਸੀਂ ਪਰਿਵਾਰ ਨੂੰ ਇਨਫੋਰਮੇਸ਼ਨ ਦੇਣੀ ਹੈ, ਮੈਨੂੰ ਨਹੀਂ ਦੇਣੀ। ਤੇ ਪਰਿਵਾਰ ਦੇ ਨੰਬਰ ਹੈਗੇ ਆ 90171 11165, 9017111165। ਦੂਸਰਾ ਨੰਬਰ ਆ 70157 48585। ਤੁਸੀਂ ਇਹਨਾਂ ਤਿੰਨਾਂ ਨੰਬਰਾਂ ਦੇ ਉੱਪਰ ਕਿਤੇ ਵੀ ਕਾਲ ਕਰਕੇ ਇਨਫੋਰਮੇਸ਼ਨ ਦੇ ਸਕਦੇ ਹੋ। ਜੇਕਰ ਮਦਦ ਨਹੀਂ ਕਰ ਸਕਦੇ, ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ ਗਰੁੱਪਾਂ ਦੇ ਵਿੱਚ, ਤਾਂ ਜੋ ਇਹ ਵੀਡੀਓ ਇੰਨੀ ਵਾਇਰਲ ਹੋ ਜਾਵੇ ਤੇ ਵੀ ਇਹਨਾਂ ਮੁੰਡਿਆਂ ਤੱਕ ਪਹੁੰਚ ਜਾਵੇ ਕਿਸੇ ਨਾ ਕਿਸੇ ਤਰੀਕੇ ਨਾਲ ਤੇ ਮੁੰਡਿਆਂ ਦਾ ਪਤਾ ਲੱਗ ਸਕੇ। ਤੁਹਾਡਾ ਇੱਕ ਸ਼ੇਅਰ ਇਹਨਾਂ ਲੜਕਿਆਂ ਨੂੰ ਪੰਜਾਬ ਵਾਪਸ ਲਿਆ ਸਕਦਾ, ਘਰ ਤੱਕ ਮਦਦ ਹੋ ਜਾਊਗੀ। ਬਹੁਤ ਬਹੁਤ ਸ਼ੁਕਰੀਆ।